ਉਹ ਵੀ ਬੀਬੀ ਜੀ ਤੜਕੇ ਹੀ ਗੋਭੀਆਂ ਚੀਰਨ ਲੱਗ ਪਈ। ਨਵੇਂ ਸਾਲ ਦੀਆਂ ਮੁਬਾਰਕਾਂ ਕਹਿੰਦੇ ਹਰਜੀਤ ਕੌਰ ਜੀ। ਹੈ ਉਧਰ ਕਹਿੰਦੇ ਨਿੱਕੀ ਮੰਮੀ ਬਿਮਾਰ ਹੋ ਗਈ ਏ, ਨਵੇਂ ਸਾਲ ਦੀਆਂ ਮੁਬਾਰਕਾਂ।
ਉਹ ਵਨ ਐਪਲ ਲੈ ਲਾ।
ਪੰਜਾਹ ਰੁਪਈਆ ਲਾਓ ਕਹਿੰਦਾ।
ਹਾਫ ਐਪਲ ਲੈ ਲਾ, ਪੱਚੀ ਰੁਪਏ ਤੇ ਹੈਗੇ ਆਪਣੇ ਕੋਲ।
ਹਾਫ ਐਪਲ ਕਰਦੀ ਬਾਈ, ਹਾਫ ਐਪਲ। ਹਾਂ, ਕਿਵੇਂ ਨਹੀਂ ਹਾਫ ਐਪਲ? ਉਹ ਸੇਬ ਕਹੀ ਜਾਂਦਾ।
ਤੇ ਆਪਾਂ ਐਪਲ ਮੰਗਿਆ ਵਾ, ਹੁਣ ਪੁੱਛ ਯਾਰ।
ਸੇਬ ਨਹੀਂ ਬਾਈ, ਐਪਲ ਐਪਲ, ਅਰੇ ਐਪਲ।
ਸੇਬ ਲੈਣਾ ਸੀ।
ਸੇਬ ਸੇਬ ਹੀ ਆ।
ਨਵਾਂ ਸਾਲ ਤੈਨੂੰ ਮੁਬਾਰਕ ਆ ਨਾ ਹਰਲੀਨ, ਤੈਨੂੰ ਵੀ।
ਤੁਹਾਨੂੰ ਵੀ, ਸਾਰਿਆਂ ਨੂੰ।
ਤੇ ਤੂੰ ਫੋਨ ਚਲਾਉਂਦੇ ਸੀ ਤੇ ਇਹ ਕਰਨ ਲਈ ਇੱਥੇ?
ਆ ਤਾਂ ਬ੍ਰੈਡ ਐਕਸਪਾਇਰ ਹੋ ਗਿਆ।
ਖਾ ਲਏ ਆ? ਹਾਏ, ਹੁਣ ਕੀ ਹੋਊਗਾ ਬਾਬਾ?
ਕੱਲ ਹੀ ਐਕਸਪਾਇਰ ਹੋਏ ਸੀ, ਸਾਨੂੰ ਹੁਣ ਪਤਾ ਲੱਗਾ ਕਿ।
ਇਹ ਸਾਲ ਤੇ ਤੂੰ ਅੱਜ ਪਕੌੜੇ ਖਾ ਲਏ ਆ, ਪਕੌੜੇ ਹੀ ਖਾਏਂਗੀ ਹੁਣ।
ਕੁਛ ਨਹੀਂ ਹੁੰਦਾ ਫਿਰ, ਵਧੀਆ ਵਾ।
ਮਾਹੌਲ ਓਕੇ ਆ? ਠੀਕ ਆ, ਠੀਕ ਓਕੇ ਆ ਮਾਹੌਲ। ਚੱਕਦੀਆਂ ਚੌੜ ਲਾਪੇ।
ਐਵੇਂ ਜ਼ਿਆਦਾ ਲੱਗਣਾ ਇੱਥੇ, ਮੋੜ ਵਾਲੇ ਆ, ਮੋੜ ਵਾਲੇ ਭਰਾਵਾ ਇੱਥੇ। ਨਹੀਂ ਨਹੀਂ, ਠੀਕ ਹੈ, ਠੀਕ ਹੈ ਮੰਮੀ, ਕੋਈ ਰਹਿ ਨਹੀਂ, ਨੱਕ ਵਿੰਗਾ ਟੇਢਾ ਦੱਸ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ
ਅੱਜ ਸਾਡੀ ਮੰਮੀ ਨੇ ਥੋੜੀ ਜਿਹੀ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ। ਮਾਰਨਿੰਗ ਦੇ ਟਾਈਮ ਕਹਿੰਦੀ ਮੇਰੇ ਤੋਂ ਨਹੀਂ ਉੱਠਿਆ ਜਾਂਦਾ, ਲੱਤਾਂ 'ਚੋਂ ਪੀੜ ਨਿਕਲਦੀਆਂ, ਆਏ ਆ ਯੋਂ ਆ ਫਲਾਣਾ ਵਾ ਟਵਿੰਕਾ ਵਾ ਜਿਮਗਾ ਵਿੰਗਾ। ਫਿਰ ਗੱਲ ਛਿੜੀ ਘਰ 'ਚ ਘਿਓ ਦੀ, ਤੇ ਘਿਓ ਦੇ ਉੱਤੇ ਕਬਜ਼ਾ ਜਿੱਦਾਂ ਸੱਪ ਦਾ ਆਂਡਿਆਂ ਦੇ ਆਪਦਿਆਂ ਦੇ ਉਦਾਂ ਇਹਦਾ ਆਣ ਕੇ ਘਿਓ ਕੱਢੀ ਜਾਂਦੀ, ਕਹਿੰਦੀ ਕੋਈ ਤਕਲੀਫ। ਤੇ ਬਾਕੀ ਇੱਕ ਚੀਜ਼ ਚੰਗੀ ਵੀ ਆ, ਮੰਮੀ ਨੇ ਪਾਠ ਲਾਇਆ ਹੁੰਦਾ, ਪਾਠ ਕਰਦੇ ਕਰਦੇ ਤੇ ਨਾਲ ਚੀਜ਼ਾਂ ਬਣਦੀਆਂ ਰਹਿੰਦੀਆਂ ਆ, ਉਹਦੇ 'ਚ ਦੁੱਗਣਾ ਤਿੱਗਣਾ ਇੱਕ ਮਾਂ ਦੇ ਹੱਥ ਦਾ ਰਸ, ਇੱਕ ਗੁਰੂ ਦੀ ਬਾਣੀ ਦਾ ਰਸ ਮਿਲਦਾ ਰਹਿੰਦਾ ਹੈ। ਬਾਕੀ ਇਹ ਪੁਆਇੰਟ ਨੇ ਵੱਖਰੇ ਜ਼ਿੰਦਗੀ ਦੇ, ਤੇ ਜਿਹੜਾ ਕੰਜਰ ਕਲੇਸ਼ ਇਹਦੇ ਨਾਲ ਮੇਰਾ ਚੱਲਣਾ ਉਹ ਤੇ ਚੱਲਣਾ ਹੀ ਚੱਲਣਾ, ਜੋ ਮਰਜ਼ੀ ਹੋ ਜੇ। ਟ੍ਰੈਡਮਿਲ ਤੇ ਜਾਣਾ ਹੀ ਪੈਣਾ, ਜਾਣਾ ਹੀ ਪੈਣਾ ਵਾ। ਟੇਢਾ ਟੇਢਾ ਤੱਕਦੀ ਤੂੰ, ਟ੍ਰੈਡਮਿਲ ਤੇ ਜਾਣਾ ਬੜਾ ਬੀਬੀ, ਐਵੇਂ ਨਹੀਂ ਕੀ ਆ।
ਜਦੋਂ ਮੇਰੀ ਉਮਰ ਚ ਆਇਆ ਨਾ ਤੈਨੂੰ ਨਿਕਲ ਆਈਆਂ ਤੇ ਜਦੋਂ ਤੇਰੇ ਪੀੜ ਨਿਕਲੀ ਨਾ, ਫੇਰ ਤੈਨੂੰ ਪੁੱਛੂ ਕੀ ਹੁੰਦਾ ਵਾ।
ਤੇਰੀ ਉਮਰ ਚ ਆਇਆ ਮੈਂ ਪਤਲਾ ਹੂੰ। ਚੰਗੀ ਭਲੀ ਆਵਾਜ਼ 'ਚ ਤੁਸੀਂ ਦੇਖ ਸਕਦੇ ਹੋ, ਆਵਾਜ਼ 'ਚ ਦਮ ਦੇਖ ਸਕਦੇ ਹੋ, ਕੁਆਂਟੀਟੀ ਕੁਆਲਿਟੀ ਜੋ ਸਭ ਕੁਝ।
ਆਵਾਜ਼ ਤਾਂ ਨਹੀਂ ਹੁਣ ਉੱਠ ਜਾਣੀ ਕਿ ਜੇ ਪੀੜਾਂ ਹੁੰਦੀਆਂ ਤੇ ਆਵਾਜ਼ ਉੱਠ ਜਾਂਦੀ ਆ।
ਉਹ ਏਦਾਂ ਜਵਾ ਚੱਲ ਗਿਆ ਆਪਾਂ ਟ੍ਰੈਡਮਿਲ ਤੇ।
ਮੈਂ ਚੱਲ ਗਿਆ, ਮੇਰੇ ਤੋਂ ਨਹੀਂ ਅੱਜ ਆਇਆ ਨਾ, ਮੇਰਾ ਚੂਕਣਾ ਦੁਖਦਾ ਵਾ।
ਪਹਿਲਾਂ ਲੱਤਾਂ ਦੁਖਦੀਆਂ ਸੀ, ਹੁਣ ਚੂਕਣੇ ਤੇ ਗੱਲ ਚੱਲ ਗਈ।
ਪੈਂਦੀ ਆ, ਉਧਰਲਾ ਹੀ ਚੂਕਣਾ ਦੁਖਦਾ ਵਾ।
ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਬਹਾਨੇ।
ਰਾਤ ਨੂੰ ਰੋਜ਼ ਚੂਕਣਾ ਇੰਨਾ ਦੁਖਦਾ ਵਾ, ਸਿੱਧੀ ਪਿਆ ਨਹੀਂ ਜਾਂਦਾ ਮੇਰੇ ਤੋਂ।
ਸਿੱਧੀ ਪਈ।
ਉਹ ਵੀ ਬੀਬੀ ਜੀ ਤੜਕੇ ਹੀ ਗੋਭੀਆਂ ਚੀਰਨ ਲੱਗ ਪਈ। ਨਵੇਂ ਸਾਲ ਦੀਆਂ ਮੁਬਾਰਕਾਂ ਕਹਿੰਦੇ ਹਰਜੀਤ ਕੌਰ ਜੀ। ਹੈ ਉਧਰ ਕਹਿੰਦੇ ਨਿੱਕੀ ਮੰਮੀ ਬਿਮਾਰ ਹੋ ਗਈ ਏ, ਨਵੇਂ ਸਾਲ ਦੀਆਂ ਮੁਬਾਰਕਾਂ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਮੁਬਾਰਕਾਂ ਭਾਈ, ਮੁਬਾਰਕਾਂ ਸਾਰਿਆਂ ਨਵੇਂ ਸਾਲ ਦੀਆਂ। Happy new year.
ਨਿਊ ਇਅਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਲਓ ਵੀ, ਜਿਹੜਾ ਇਹ ਪਲਸਤਰ ਵਾਲਾ ਕੰਮ ਹੈ, ਇਹ ਵੀ ਇੱਕ ਹਿਸਾਬ ਨਾਲ ਕੋਠੀ ਨੂੰ ਐਂ ਸਜਾਉਣ ਵਾਲਾ ਕੰਮ ਹੀ ਆ। ਮਤਲਬ ਅਸਲ ਦੇ ਵਿੱਚ ਸਹੀ ਬਿਊਟੀਸ਼ੀਅਨ ਵੇਖ ਸਕਦੇ ਹੋ ਤੁਸੀਂ ਕੋਠੀ ਦੇ, ਜਿਵੇਂ ਪਾਰਲਰ ਵਾਲੀਆਂ ਦੀਆਂ ਮੰਮੀ ਉਹ ਕੀ ਹੁੰਦੀਆਂ, ਮੇਕਅਪ ਵਾਲੀਆਂ, ਤੇ ਉਵੇਂ ਆ ਮਿਸਤਰੀ ਹੁੰਦੇ ਆ ਬਾਈ ਕੋਠੀ ਦਾ ਨਕਸ਼ਾ ਬਣਾਉਣ ਨੂੰ।
ਮੇਕਅਪ ਕਰਕੇ
ਇੱਧਰ ਵੇਖੋ ਸੀਪੇ ਕਿੱਧਰੋਂ ਗੇੜੇ ਕੱਢਦਾ ਹੁਣ ਹੈ, ਤਾਉ ਆਇਆ ਤੇ ਠਾਹ ਨੂੰ ਚੱਲਾਂ ਤੇ ਤੂੰ ਤਾਂ ਹੀ ਚੱਲ ਜਾ, ਕੰਮ ਹੀ ਕਰਾ ਲਾ। ਆਓ ਇਹ ਲੱਕੀ ਲੈਣਾ ਮਾਰੀ ਜਾਂਦਾ, ਵੇਖ ਵਿਚਾਲੇ ਆਓ ਕੋਠੀ ਦੇ, ਲੈ ਵੇਖ ਲਾ।
ਹਾਂ, ਕਿਵੇਂ ਨਹੀਂ ਆ?
ਪੂਰਾ ਵਨ ਐਪਲ ਲੈ ਲਾ।
ਪੰਜਾਹ ਰੁਪਈਆ ਲਾਵਾ ਕਹਿੰਦਾ।
ਹਾਫ ਐਪਲ ਲੈ ਲਾ, ਪੱਚੀ ਰੁਪਏ ਤੇ ਹੈਗੇ ਆਪਣੇ ਕੋਲ।
ਹਾਫ ਐਪਲ ਕਰਦੀ ਬਾਈ, ਹਾਫ ਐਪਲ। ਹਾਂ, ਕਿਵੇਂ ਨਹੀਂ ਹਾਫ ਐਪਲ?
ਇੱਕ ਐਪਲ ਕਿੰਨੇ ਦਾ ਪੁੱਛ।
ਵਨ ਐਪਲ ਕਿੰਨੇ ਦਾ? ਓਏ ਯਾਰ, ਕਿੰਨੇ ਦਾ ਐਪਲ? ਐਪਲ ਕਿੰਨੇ ਦਾ? ਤੋਲਿਆ ਪਤਾ ਲੱਗੂ।
ਤੋਲ ਕੇ ਦੱਸ ਕਿੰਨੇ ਦਾ।
ਉਹ ਸੇਬ ਕਹੀ ਜਾਂਦਾ।
ਤੇ ਆਪਾਂ ਐਪਲ ਮੰਗਿਆ ਵਾ, ਹੁਣ ਪੁੱਛ ਯਾਰ।
ਸੇਬ ਨਹੀਂ ਬਾਈ, ਐਪਲ ਐਪਲ ਐਪਲ।
ਸੇਬ ਲੈਣਾ ਸੀ।
ਸੇਬ ਸੇਬ ਹੀ ਆ।
ਆ
ਕਿਉਂ, ਆ ਕੀ ਗੱਲ ਆ? ਆਪਣੀ ਤੇ ਉਹਨੂੰ ਏਡਾ ਵੱਡਾ ਫੜਾਦਾ ਚੱਕ ਕੇ ਲਿਆ ਕੇ, ਮੇਰੇ ਵੇਲੇ ਪਾਣੀ ਮੁੱਕ ਜਾਂਦਾ।
ਤੁਹਾਡੀ ਵੀ ਵੱਡਾ ਹੈ ਨਾ।
ਲੈ ਜਾ ਯਾਰ, ਇਹ ਗੱਲ ਤਾਂ ਨਹੀਂ ਸੱਜਣਾ, ਚੁੱਪ ਮਤਲਬ ਹਾਲ ਤਾਂ ਨਹੀਂ ਸੱਜਣਾ। ਅੱਜ ਵੀ ਤਾਂ ਆਇਆ ਨਾ, ਕੱਲ ਤਾਂ ਨਹੀਂ ਸੱਜਣਾ। ਚਿੱਠੀਆਂ ਵੀ ਪਾਈਆਂ ਮੈਂ, ਤੂੰ ਤਾਂ ਪੜੀਆਂ ਹੀ ਨਹੀਂ। ਕਾਹਦਾ ਹੀ ਮਿਲਣਾ ਜਦੋਂ ਗੱਲਾਂ ਕਰੀਆਂ ਹੀ ਨਹੀਂ। ਲਵ you ਆ ਯੂ ਐ ਓ ਯੂ ਐ ਉਈ ਊ ਐ।
ਹੈਪੀ ਨਿਊ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਨਵਾਂ ਸਾਲ ਤੈਨੂੰ ਮੁਬਾਰਕ ਆ ਨਾ ਹਰਲੀਨ, ਤੈਨੂੰ ਵੀ।
ਤੁਹਾਨੂੰ ਵੀ, ਸਾਰਿਆਂ ਨੂੰ।
ਤੇ ਤੂੰ ਫੋਨ ਚਲਾਉਂਦੇ ਸੀ ਤੇ ਇਹ ਕਰਨ ਲਈ ਇੱਥੇ?
ਆ ਤਾਂ ਬ੍ਰੈਡ ਐਕਸਪਾਇਰ
ਖਾ ਲਏ ਆ? ਹਾਏ, ਹੁਣ ਕੀ ਹੋਊਗਾ ਬਾਬਾ?
ਕੱਲ ਹੀ ਐਕਸਪਾਇਰ ਹੋਏ ਸੀ, ਸਾਨੂੰ ਹੁਣ ਪਤਾ ਲੱਗਾ ਕਿ ਐਕਸਪਾਇਰ ਹੋ ਗਏ।
ਤੇ ਹੁਣ ਹਾਏ, ਪਰ ਪਚ ਜਾਣੇ ਆ।
ਹਾਂ, ਕੋਈ ਨਾ, ਫਿਰ ਕੀ ਹੋ ਗਿਆ?
ਇਹ ਸਾਲ ਤੇ ਤੂੰ ਅੱਜ ਪਕੌੜੇ ਖਾ ਲਏ ਆ, ਪਕੌੜੇ ਹੀ ਖਾਏਂਗੀ ਹੁਣ?
ਕੁਛ ਨਹੀਂ ਹੁੰਦਾ ਫਿਰ, ਵਧੀਆ ਵਾ।
ਪਕੌੜੇ ਖਾਈ ਜਾਣੇ ਸਾਰਾ ਸਾਲ, ਨਜ਼ਾਰੇ ਵੱਜ ਜਿਹੜੇ ਐਤਕੀ ਬਾਗੋ ਬਾਗ ਮਾਹੌਲ।
ਨਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਅਹ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਤੁਸੀਂ ਵੀ ਕਹਿ ਦਿਓ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
Thank you. ਆਪਾਂ ਵੀ ਕਹਿ ਦਈਏ।
ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਅੱਪ ਭੈਣ ਜੀ ਚੁਗਲੀਆਂ ਤੇ ਲੱਗੇ ਹੋਏ। ਠੀਕ ਆ ਜੀ, ਮਾਹੌਲ ਓਕੇ ਆ? ਠੀਕ ਆ, ਓਕੇ ਆ ਮਾਹੌਲ?
ਠੀਕ ਆ।
ਚੱਕਦੀਆਂ ਚੌੜ ਲਾਪੇ ਚੱਕ ਹਫਤਾ ਉਰੇ ਹੀ ਜੇ।
ਹਾਂਜੀ ਹਾਂਜੀ, ਉਰੇ ਹੀ।
ਇਹ ਕਿਹੜੇ ਆ? ਇਹ ਜਿਹੜਾ ਰੂਫ ਲਾਉਣਾ ਇਹਨਾਂ ਨੇ ਆ। ਬੱਲੇ ਬੱਲੇ ਬੱਲੇ, ਆਹ ਡਿਜ਼ਾਈਨ ਤੇ ਵੀ ਬੱਲੇ ਬੱਲੇ, ਜੈ ਜੈਕਾਰ ਕਰਾਤੀ। ਇਹ ਲੱਕੀ ਮਿਸਤਰੀ ਲੱਗਾ ਹੋਇਆ ਜਿੱਥੇ ਉੱਤੇ ਕੰਮ ਨਾ ਹੋਣ। ਵਾਹ ਜੀ ਵਾਹ।
ਕਿਉਂ ਲੱਗੇ ਖੜੇ ਮਿਸਤਰੀਆਂ, ਠੇਕੇਦਾਰ ਸਾਹਿਬ ਨੱਕ ਨੂੰ ਕਾਬ ਬਣਾਉਂਦੇ ਆ। ਇਹ ਮੇਨ ਕਾਰੀਗਰੀ ਹੈ ਨਾ ਜਿਹੜੀ, ਇਹ ਫਾਈਨਲ ਟੱਚ ਹੈ ਜਿਹੜਾ ਇਹ ਠੇਕੇਦਾਰ ਆਪਦੇ ਹੱਥਾਂ ਨਾਲ ਦਿੰਦੇ ਆ ਜਾ ਕੇ ਉੱਤੇ ਚੜ ਕੇ।
ਪੜ੍ਹਦੇ ਨੇ ਬਾਅਦ ਇਹਨੇ ਕਹਾ ਹੋਰ ਬਣਾਵੇ ਆਪਣੀ ਕੋਠੀ ਪੂਰੀ, ਆਪਣੀ ਕੋਠੀ ਪੂਰੀ ਹੋ ਲੈਂਦੀ ਐ।
ਹਾਂ, ਨਹੀਂ ਨਹੀਂ, ਆ ਵੇ ਬਹੁਤ ਤਗੜੇ ਲੈਵਲ ਦੀ। ਨਹੀਂ ਨਹੀਂ, ਆ ਇੰਨੇ ਇੰਨੇ ਥਾਂ ਤੇ ਭਰਾਵਾ ਇਹਨਾਂ ਨੂੰ ਟਾਈਮ ਵੀ ਜ਼ਿਆਦਾ ਲੱਗਣਾ। ਇੱਥੇ ਮੋੜ ਵਾਲੇ ਆ, ਮੋੜ ਵਾਲੇ ਭਰਾਵਾ ਇੱਥੇ।
ਮੀਨਾ ਕਰੀ ਕਰਨੀ ਨਿੱਕੀ ਨਿੱਕੀ ਬਰੀਕੀ ਦਾ ਕੰਮ ਆਣਾ।
ਉਹ ਵੇ ਲੱਗਾ ਪਿਆ
ਮੋੜ ਸ਼ਿਮਲੇ ਦੀ ਪਹਾੜੀਆਂ ਨਹੀਂ ਹੁੰਦੇ ਜਿਵੇਂ, ਉਵੇਂ ਆ ਮੋੜ ਇੱਥੇ।
ਆ। ਚੱਕੋ ਮਾਰਤਾ ਜੇ ਫਾਈਨਲ ਬੁਰਸ਼ ਵੀਰ ਜੀ ਉਹਨਾਂ ਨੇ। ਚਲੋ ਜੀ, ਵੇਖੋ ਮਾੜਾ ਠੇਕੇਦਾਰ ਸਾਹਿਬ ਕਿਵੇਂ ਵੇਖਿਓ ਹੋਇਓ ਸਾਈਡ ਤੇ। ਇਹ ਵੇਖਿਓ, ਇਹ ਲਓ ਜੀ, ਵਾਂਸ ਆ ਗਿਆ ਥੋੜਾ ਜਿਹਾ ਵਿਚਾਲੇ, ਪਰ ਨਹੀਂ ਠੀਕ ਆ। ਨਹੀਂ ਨਹੀਂ, ਠੀਕ ਆ, ਠੀਕ ਆ ਮੰਮੀ, ਕੋਈ ਰਹਿ ਨਹੀਂ। ਨੱਕ ਵਿੰਗਾ ਟੇਢਾ ਦੱਸ ਦੇ। ਅਲਾਈਨਮੈਂਟ ਸਹੀ ਹੈ ਨਾ ਜਮਾ? ਹੈ ਆ? ਨਹੀਂ।
ਠੀਕ ਆ ਮਾਹੌਲ। ਉਹ ਚੱਕ, ਉਹ ਵੇਖ ਮਿਸਤਰੀ ਤੂੰ ਵੇਖ ਇੱਕ, ਬਾਕੀ ਤਾਂ ਠੀਕ ਆ। ਆਹ ਮਿਸਤਰੀ ਕਿੱਥੋਂ ਆਇਆ ਆਹ ਜਿਹੜਾ? ਹਾਂ, ਆਇਆ ਹੀ ਨਹੀਂ ਅੱਜ।
ਲੱਖਾ ਜੀ
ਹੁਣ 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 ਤਾਂ ਮੈਂ ਚੱਲਾਂ, ਹੁਣ ਤਾਂ ਕੰਮ ਹੈ ਨਹੀਂ ਭਾਊ। ਸਵੇਰੇ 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 ਤੜਕੇ ਟਾਈਮ ਨਾਲ
ਉਹ ਫੂਕਾਂ ਮਾਰੀ ਜਾਂਦਾ ਜੀ।
ਤਾਂ ਚੜਾ ਲਿਓ ਸਾਰਾ। ਸਾਡਾ ਪਿੰਡ ਚ ਲੋਹਾ ਗਵਾਚ ਜਾਂਦਾ। ਦੱਸ ਦੇ ਨੂੰ ਸਾਡੇ ਪਿੰਡ ਬਾਰੇ। ਕੱਲੀ ਕੱਲੀ ਪੰਜ ਮਿੰਟ ਵੀ ਪਾਸੇ ਨਾ ਹੋਈ, ਨਹੀਂ ਤਾਂ ਗੈਪ ਲੱਗੇ ਨਾ ਅੱਜ ਕਰਨ ਕੰਮ ਸ਼ੁਰੂ। ਚੱਕ ਦੋ ਕੰਮ ਫਿਰ ਅੱਜ। ਆ ਮਾੜਾ ਚੰਗਾ ਬੋਲਦਾ ਤੈਨੂੰ ਬੰਟੀ, ਬੰਟੀ ਇਹ ਹੈ।
ਕਿਉਂ ਇੱਧਰ ਵੇਖ ਚੱਕ ਯਾਂਗੀ ਜਿੱਤ ਲਈ ਜੇ ਆਵੇ ਹੱਥ 'ਚ ਹੀ। ਪਲੇਟਾਂ ਮੁੱਕ ਗਈਆਂ ਹੀ, ਹੱਥਾਂ 'ਚ ਹੀ ਚੱਲੂ ਆ। ਮਿਲਕ ਜਿਹਾ ਦੇ ਦੇ ਥੱਲੋਂ ਦੀ।
ਮਿਲਕ ਤਾਂ ਮੈਂ ਖਾਣਾ ਸੀ।
ਉਹ ਆ ਗਿਆ ਬਸ। ਬਰਫੀ ਵਿਖਾਲਾ ਤੈਨੂੰ, ਬਰਫੀ ਮਿਲ ਗਈ ਬਾ ਉਹਦਾ ਖਾਣਾ ਮਿਲ ਕੇ ਤੇ ਤੂੰ ਇਹ ਤੇ ਵੱਡੇ ਨੇ ਤੇਰੇ ਤੇਰੇ ਜਿੱਡੀਆਂ ਹੀ ਲਿਆ ਕੇ ਦਿੱਤੀਆਂ ਤੈਨੂੰ, ਤੇਰੇ ਸਾਈਜ਼ ਦੀਆਂ।
ਖੋਏ ਵਾਲੀ ਬਰਫੀ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।